ਯਾਰ ਇੱਧਰ ਤੇ ਲਾਈਨਾਂ ਹੀ ਬਹੁਤ ਲੱਗੀਆਂ ਨੇ, ਇੰਨੀ ਲੰਬੀ ਲਾਈਨ, ਕਮਾਲ ਹੋ ਗਈ ਹੈ। ਇਸ ਵਾਰੀ ਸੰਗਤ ਜ਼ਿਆਦਾ ਲੱਗਦੀ ਯਾਰ, ਪਿਛਲੀ ਵਾਰੀ ਤਾਂ ਨਹੀਂ ਸੀਗੀਆਂ ਇੰਨੀਆਂ ਲੰਬੀਆਂ ਲਾਈਨਾਂ। ਹੈਂ, ਬਹੁਤ ਟਾਈਮ ਲੱਗੂਗਾ ਇੱਧਰ ਦੀ ਤਾਂ ਬਾਈ। ਹੂੰ ਸੋਹਣਿਆ ਜੁਗਾੜ ਲਾਉਣਾ ਪੈਣਾ ਕੋਈ, ਐ ਨਹੀਂ ਸਰਨਾ। ਬਾਈ ਨੇ ਤਾਂ ਘੁਮਾਤੀ ਲੈ। ਮੇਰੇ ਹਿਸਾਬ ਨਾਲ ਆਪਾਂ ਵੀ ਬਾਈ ਵਾਂਗੂ ਸਿਆਣੇ ਬਣੀਏ ਤੇ ਘੁਮਾ ਦਈਏ ਗੱਡੀ। ਇੱਧਰੋਂ ਤਾਂ ਦੋ ਘੰਟੇ ਲੱਗ ਜਾਣਗੇ ਪਾਰਕਿੰਗ ਪਹੁੰਚਣ ਨੂੰ। ਦੂਜੇ ਪਾਸੇ ਦੀ ਆਉਂਦੇ ਆ, ਉੱਧਰ ਦੀ ਦੂਜੀ ਸਟਰੀਟ ਵੱਲ ਦੀ। ਸਹੀ ਰਹਿ ਗਏ ਮਿੱਤਰਾ ਵੈਸੇ, ਇੱਧਰ ਦੀ ਆ ਗਏ ਆ ਤਾਂ। ਇੱਧਰ ਦੀ ਵੀ ਇੰਨਾ ਟਾਈਮ ਲੱਗ ਗਿਆ, ਜੇ ਉੱਧਰ ਦੀ ਆਉਂਦੇ ਤਾਂ ਉਹ ਦੇਖ ਲੈ ਲਾਈਨ ਕਿੱਥੋਂ ਤੱਕ ਲੱਗੀ ਪਈ ਹੈ। ਉਹ ਉੱਥੋਂ ਲੈ ਕੇ ਜਿੱਥੋਂ ਮੁੜੇ ਸੀਗੇ ਆਪਾਂ, ਥੋੜ੍ਹੀ ਆ ਲਾਈਨ ਨਾਲ ਨਾਲ। ਇਹ ਤਾਂ ਬਾਈ ਦੋ ਵੀ ਥੋੜ੍ਹੇ ਆ, ਤਿੰਨ ਘੰਟੇ ਲੰਘ ਜਾਂਦੇ ਭਾਵੇਂ ਪਹੁੰਚਦੇ ਪਹੁੰਚਦੇ ਪਾਰਕਿੰਗ 'ਚ। ਲਾਈਨਾਂ ਹੀ ਲਾਈਨਾਂ ਨੇ ਬਾਈ, ਕਮਾਲ ਹੋ ਗਈ ਆ। ਅੱਜ ਤਾਂ ਫੀਲਿੰਗ ਜਿਹੀ ਨਹੀਂ ਆਈ ਜਾਂਦੀ ਪੰਜਾਬ ਦੇ ਮੇਲੇ ਵਾਲੀ ਉਹ। ਲਓ ਵੀ ਮਿੱਤਰੋ, ਲੱਭ ਕੇ ਔਖੀ ਸੌਖੀ ਪਾਰਕਿੰਗ ਤੇ ਆ ਗਏ ਆਪਾਂ। ਤੇ ਥੰਬਨੇਲ ਤੋਂ ਹਿਸਾਬ ਲਾ ਹੀ ਲਿਆ ਹੋਣਾ ਤੁਸੀਂ ਬਈ ਕਿੱਧਰ ਨੂੰ ਜਾ ਰਹੇ ਹਾਂ, ਕੀ ਕਰ ਰਹੇ ਹਾਂ ਤੇ ਕਿੱਥੇ ਪਹੁੰਚ ਗਏ ਹਾਂ। ਕਹਿੰਦੇ ਕਿੱਥੇ ਆ ਗਏ ਮੇਰੇ ਵੀਰਿਓ? ਕਹਿੰਦੇ ਉੱਥੇ ਆ ਗਏ ਜਿੱਥੇ ਪੰਜਾਬੀ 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 ਹੀ ਦੇਖਦੇ ਨੇ। ਅੱਜ ਪੰਜਾਬੀ ਦਿਖੀ ਜਾਂਦੇ। ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਮਾਰ ਲਓ ਬ੍ਰੇਕਾਂ।
ਅੱਜ ਤਾਂ ਜਿੱਧਰ ਵੀ ਦੇਖ ਲਓ ਚੱਕੇ ਜਾਮ ਹੋਏ ਪਏ ਨੇ, ਬਹਿ ਜਾ ਬਹਿ ਜਾ ਕਰਾਈ ਪਈ ਪੰਜਾਬੀਆਂ ਨੇ। ਅਤੇ ਇੱਕ ਵਾਰੀ ਸਾਰਿਆਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਵੇਖ ਕੇ ਤੁਸੀਂ ਇਹ ਰੌਣਕ ਮੇਲਾ ਇੱਥੋਂ ਦਾ ਅਤੇ ਹਿਸਾਬ ਕਿਤਾਬ ਲਾ ਲਿਆ ਹੀ ਹੋਣਾ ਬਈ। ਕਹਿੰਦੇ ਦਾਲ ਰੋਟੀ ਘਰ ਦੀ ਅਤੇ ਦੀਵਾਲੀ ਅੰਮ੍ਰਿਤਸਰ ਦੀ, ਇਹ ਤਾਂ ਤੁਸੀਂ ਬਾਹਲੀ ਵਾਰੀ ਸੁਣਿਆ ਵੀ ਹੋਣਾ ਅਤੇ ਜਾ ਕੇ ਵੇਖੀ ਵੀ ਹੋਣੀ ਆ। ਅੱਜ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਬਾਹਰਲੇ ਮੁਲਕਾਂ ਦੀ ਦੀਵਾਲੀ ਅਤੇ ਕਿੱਦਾਂ ਆਪਣੇ ਪੰਜਾਬੀ ਮਨਾਉਂਦੇ ਨੇ ਦੀਵਾਲੀਆਂ ਬਾਹਰਲੇ ਮੁਲਕਾਂ 'ਚ। ਇਸ ਵਕਤ ਮੈਂ ਆਸਟ੍ਰੇਲੀਆ ਵਿੱਚ ਬ੍ਰਿਸਬੇਨ ਸ਼ਹਿਰ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਜਾ ਰਿਹਾ ਅਤੇ ਉੱਥੋਂ ਦਾ ਰੌਣਕ ਮੇਲਾ ਵੇਖ ਰਹੇ ਹਾਂ, ਨਾਲ ਤੁਹਾਨੂੰ ਵਿਖਾ ਰਹੇ ਹਾਂ। ਅੱਗੇ ਜਾ ਕੇ ਹੋਰ ਵੀ ਸੋਹਣਾ ਰੌਣਕ ਮੇਲਾ ਹੋਣਾ, ਹਰ ਵਾਰੀ ਆਈਦਾ ਅਸੀਂ ਦੀਵਾਲੀ 'ਤੇ ਰੌਣਕ ਮੇਲਾ ਦੇਖਣ। ਇਸ ਵਾਰੀ ਪਰ ਐਵੇਂ ਲੱਗ ਰਿਹਾ ਵੀ ਜਿਵੇਂ ਅੱਗੇ ਨਾਲੋਂ ਸੰਗਤ ਨਾ ਬਹੁਤ ਜ਼ਿਆਦਾ, ਲਗਭਗ ਦੁੱਗਣੀ ਲਾ ਲਓ ਹੋਈ ਪਈ ਆ। ਜਿੱਧਰ ਪਾਰਕਿੰਗ 'ਚ ਗੱਡੀ ਲਾ ਕੇ ਆਏ ਹਾਂ, ਪਹਿਲਾਂ ਤਾਂ ਉਰੇ ਜਿਹੇ ਲੱਗ ਜਾਂਦੀਆਂ ਸੀਗੀਆਂ, ਹੁੰਦੀ ਤਾਂ ਉਦੋਂ ਵੀ ਕਾਫੀ ਸੀਗੀ, ਪਰ ਅੱਜ ਤਾਂ ਉਹ ਜਮਾਂ ਉਹ ਖੂੰਜੇ ਤੱਕ ਐਂਡ ਤੱਕ ਭਰੀ ਪਈ ਸੀਗੀ ਪਾਰਕਿੰਗ ਉਹ ਵਾਲੀ। ਮਸਾਂ ਹੀ ਇੱਕ ਦੋ ਗੇੜੇ ਗੂੜੇ ਦੇ ਕੇ ਫਿਰ ਪਾਰਕਿੰਗ ਲੱਭੀ ਆ ਉੱਥੇ ਵੀ। ਵੈਸੇ ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਪਾਰਕਿੰਗ ਹੈਗੀ ਆ, ਪਰ ਉਹ ਕਾਫੀ ਗੱਡੀਆਂ ਲੱਗ ਜਾਂਦੀਆਂ, ਵੈਸੇ ਕਾਫੀ ਵੱਡੀ ਆ, ਪਰ ਉਹ 'ਚੋਂ ਅੱਧੀ ਕੁ ਤਾਂ ਬੰਦ ਕੀਤੀ ਹੁੰਦੀ ਆ ਵੀ ਸੰਗਤ ਜਿਹੜੀ ਸਾਈਡ ਉੱਥੇ ਜਵਾਕ ਜਵੂਕ ਖੇਡੀ ਜਾਂਦੇ ਹੁੰਦੇ ਨੇ, ਪਟਾਕੇ ਪਟੂਕੇ ਚਲਾਉਂਦੇ ਨੇ, ਉਹ ਸਾਈਡ ਬੰਦ ਕੀਤੀ ਹੁੰਦੀ ਆ। ਦੂਜੀ ਸਾਈਡ ਗੱਡੀਆਂ ਲੱਗਦੀਆਂ ਨੇ, ਪਰ ਉਹ ਭਰ ਜਾਂਦੀ ਆ ਛੇਤੀ। ਅਤੇ ਆਪੇ ਹਿਸਾਬ ਲਾ ਲਓ ਇੱਧਰ ਜਿਹੜੀ ਆ ਤਿੰਨ ਚਾਰ ਕਿੱਲਿਆਂ, ਤਿੰਨ ਚਾਰ ਕਾਹਦੀ, ਮੈਨੂੰ ਲੱਗਦਾ ਦਸਾਂ ਹੀ ਕਿੱਲਿਆਂ 'ਚ ਹੋਊਗੀ ਪਾਰਕਿੰਗ ਜਿੱਥੇ ਗੱਡੀ ਲਾ ਕੇ ਆਏ ਹਾਂ, ਅਤੇ ਤੁੰਨੀ ਪਈ ਉਹ ਸੀਗੀ। ਅਤੇ ਇੱਧਰ ਵਾਲੀ 'ਚ ਤਾਂ ਫਿਰ ਕਿੱਥੋਂ ਹੀ ਸੂਤ ਆਉਣਾ ਉਹ ਪਾਰਕਿੰਗ ਤੋਂ ਬਗੈਰ। ਵਾਹਿਗੁਰੂ ਵਾਹਿਗੁਰੂ, ਬਾਬਾ ਮਿਹਰ ਕਰੀਂ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਸਾਰੇ ਜਾਣੇ। ਅੰਦਰ ਬਈ ਹੁਣ ਮੈਂ ਘੱਟ ਹੀ ਬੋਲੂੰਗਾ, ਜਿੱਥੇ ਕਿ ਥੋੜ੍ਹਾ ਬਾਹਲਾ ਕੋਈ ਲੱਗਿਆ ਸਹੀ ਉੱਥੇ ਬੋਲੂੰਗਾ, ਬਾਕੀ ਨਹੀਂ, ਕਿਉਂਕਿ ਫਿਰ ਉਹਦੇ ਨਾਲ ਨਾ ਜਿਹੜਾ ਤੁਹਾਡਾ ਇੱਕ ਨੈਚੁਰਲ ਜਿਹੀ ਰੌਣਕ ਮੇਲਾ ਦੇਖਣ ਦਾ, ਰੌਲਾ ਰੱਪਾ ਦੇਖਣ ਦਾ ਉਹ ਸਵਾਦ ਜਿਹਾ ਮਰੀ ਜਾਊਗਾ। ਉਹਦਾ ਆਨੰਦ ਲਓ ਤੁਸੀਂ ਐ ਨੈਚੁਰਲ ਜਿਹੀ ਚੀਜ਼ ਦਾ, ਜਵਾਕਾਂ ਦਾ ਚੀਕ ਚਿਹਾੜਾ, ਬੀਬੀਆਂ ਦੀਆਂ ਗੱਲਾਂ ਬਾਤਾਂ, ਗੁਫ਼ਤਗੂ। ਮੌਕੇ ਮਿਲੇ ਨੇ ਅੱਜ ਇਹਨਾਂ ਨੂੰ ਵੀ ਖੁੱਲ੍ਹ ਕੇ ਢਿੱਡ ਹੌਲੇ ਕਰਨ ਦੇ। ਅਤੇ ਆ ਜਾਓ, ਲੈਂਦੇ ਹਾਂ ਆਨੰਦ ਰਲ ਮਿਲ ਕੇ।
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਹਾਜ਼ ਆ ਇਸ ਭਵਜਲ ਤੋਂ ਪਾਰ ਹੋਣ ਲਈ। ਖੇਵਟਿਆ ਭਾਵ ਮਲਾਹ ਵੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਆ, ਤੇ ਗੁਰੂ ਤੋਂ ਬਿਨਾਂ ਕੋਈ ਵੀ ਮਨੁੱਖ ਇਸ ਭਵਜਲ ਤੋਂ ਪਾਰ ਨਹੀਂ ਹੋ ਸਕਦਾ। ਕੱਲ੍ਹ ਦਾਸ ਨੇ ਅਰਜ਼ ਕੀਤੀ ਸੀ ਕਿ ਭਵਜਲ ਦੀ ਜਿਹੜੀ ਡੈਫੀਨੇਸ਼ਨ ਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ, ਅਸੀਂ ਉਹ ਪੜ੍ਹਦੇ ਹਾਂ ਕਿ ਤਿਤ ਸਰਵੰਡੇ ਭਈਲੇ ਨਿਵਾਸਾ ਪਾਣੀ ਪਾਵਕ ਕਮੇਗੀ। ਸਾਡਾ ਜਿਹੜਾ ਨਿਵਾਸ ਆ ਉਸ ਸਰੋਵਰ ਤੇ ਹੈ, ਉਸ ਸੰਸਾਰ ਰੂਪੀ ਸਰੋਵਰ ਤੇ, ਜਿੱਥੇ ਤ੍ਰਿਸ਼ਨਾ ਦੀ ਅੱਗ ਦਾ ਪਾਣੀ।
ਬਹੁਤ ਜ਼ਿਆਦਾ ਸੰਗਤ ਹੈ ਯਾਰ ਇਸ ਵਾਰ ਤਾਂ। ਆਹ ਅੰਦਰ ਵੀ ਦੇਖੋ, ਉੱਧਰੋਂ ਲਾਈਨ ਘੁੰਮਦੀ ਪਈ ਆ, ਫੇਰ ਆ ਬਾਹਰ ਨੂੰ ਆ ਕੇ ਅਤੇ ਉਹ ਪਿੱਛੇ ਗੇਟ ਤੱਕ ਲਾਈਨ ਲੱਗੀ ਹੋਈ ਹੈ ਮੱਥਾ ਟੇਕਣ ਵਾਲੀ ਸੰਗਤ ਦੀ। ਇੰਨੀ ਜ਼ਿਆਦਾ ਸੰਗਤ ਆ ਇਸ ਵਾਰੀ। ਉਹ ਜਿਵੇਂ ਕਹਿ ਦਿੰਦੇ ਹੁੰਦੇ ਆਪਣੇ ਨਾ ਵੀ ਪੈਰ ਧਰਨ ਨੂੰ ਜਗ੍ਹਾ ਹੈ ਨਹੀਂ, ਉਹੀ ਹਿਸਾਬ ਬਣਿਆ ਪਿਆ, ਦੇਖ ਲਓ। ਨਾਰ ਵੀ ਚੱਲ ਗਿਆ ਉੱਧਰ ਤਾਂ। ਇਹ ਬਾਈ ਜੀ ਲੰਗਰ ਹਾਲ ਵਾਲੀ ਸਾਈਡ ਆ, ਉਹ ਪਿੱਛੇ ਜਾ ਕੇ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦਾ। ਅਤੇ ਇੱਧਰਲੀ ਸਾਈਡ ਨੂੰ ਆ ਜਵਾਕ ਪਟਾਕੇ ਪਟੂਕੇ ਚਲਾਈ ਜਾਂਦੇ, ਚੀਕਾਂ ਚੂਕਾਂ ਮਾਰੀ ਜਾਂਦੇ ਨੇ। ਉਹ ਪਤੰਦਰ ਉਹ ਚੜਖੜੀਆਂ ਜਿਹੀ ਤੋਂ ਡਰ ਕੇ ਚੀਕਾਂ ਮਾਰੀ ਜਾਂਦੇ, ਰੋਈ ਜਾਂਦੇ ਨੇ। ਉਹ ਮੈਂ ਸਾਡੇ ਵਾਲੇ ਤਾਂ ਪਤੰਦਰ ਬੰਬ ਵੀ ਹੱਥਾਂ 'ਚ ਫੜ ਫੜ ਕੇ ਚਲਾ ਦਿੰਦੇ ਨੇ। ਆ ਜਾਓ ਇੱਧਰ ਨੂੰ ਚੱਲਦੇ ਹਾਂ, ਵਿਖਾਉਂਦੇ ਹਾਂ ਤੁਹਾਨੂੰ ਜਵਾਕਾਂ ਦਾ ਰੌਣਕ ਮੇਲਾ ਪਟਾਕਿਆਂ ਵਾਲਾ। ਮਾਰਦੇ ਛਾਲਾਂ, ਦੇਖੋ ਕਿਵੇਂ ਲੱਗੇ ਹੋਏ ਗੱਭਰੂ ਲੱਗੇ ਹੋਏ ਨੇ। ਲਓ ਕੀ ਹਾਲ ਹੈ ਜੀ ਸ਼ੇਰਾ?
ਇਸ ਵਾਰੀ ਸੰਗਤ ਜ਼ਿਆਦਾ ਹੋਣ ਕਰਕੇ ਲੰਗਰ ਦੀਆਂ ਪੰਗਤਾਂ ਇੱਧਰ ਨੂੰ ਵੀ ਲਾਈਆਂ ਹੋਈਆਂ ਨੇ ਬਾਹਰ ਹੀ। ਉਹ ਦੂਜੀ ਸਾਈਡ ਤਾਂ ਪਹਿਲਾਂ ਹੀ ਬਾਹਰ ਲਾ ਲੈਂਦੇ ਸੀਗੇ ਇਹੋ ਜਿਹੇ ਕਿਸੇ ਵੀ ਪ੍ਰੋਗਰਾਮ 'ਤੇ ਜਿੱਥੇ ਜ਼ਿਆਦਾ ਇਕੱਠ ਹੁੰਦਾ ਸੰਗਤਾਂ ਦਾ, ਪਰ ਇਸ ਵਾਰੀ ਆਹ ਸਾਈਡ ਨੂੰ ਵੀ ਲਾਈਆਂ ਹੋਈਆਂ ਨੇ। ਅੰਦਰ ਵੀ ਸੰਗਤ ਛਕ ਰਹੀ ਆ ਲੰਗਰ ਹਾਲ 'ਚ ਵੀ, ਅਤੇ ਇੱਧਰ ਲੰਗਰ ਹਾਲ ਦੇ ਸਾਹਮਣੇ ਬਾਹਰ ਵੀ ਬੈਠੀ ਹੋਈ ਆ ਸੰਗਤ।
ਆ ਗਏ ਮੇਰੇ।
ਗਦਰੀ ਬਾਬੇ ਕੌਣ ਸਿੰਘ।
ਹਾਂਜੀ, ਉਹ ਆਪਣਾ ਉਹਦੀ ਕਾਮਨਵੈਲਥ ਦੀ ਐਪ ਹੋਣੀ ਆ।
ਪਾ ਦੇ ਅੰਦਰ। ਨਹੀਂ ਨਾ ਆ ਰਹੀ ਆ, ਡਿੱਗ ਪਿਆ ਕਿ ਚਰਕੜੀ ਆ।
ਇੱਧਰਲੀ ਸਾਈਡ ਆ ਬਾਈਆਂ ਨੇ ਰੋਹ ਦਾ ਲੰਗਰ ਵੀ ਲਾਇਆ ਹੋਇਆ। ਵੇਲਣੇ ਤਾਂ ਇੰਡੀਆ ਤੋਂ ਲੈ ਕੇ ਆਏ ਹੋਏ ਨੇ ਕਲਸੀ ਵਾਲਿਆਂ ਦੇ। ਥੋੜ੍ਹਾ ਜਿਹਾ ਰੰਗ ਰੂਪ ਵੇਲਣਿਆਂ ਦਾ ਹੋਰ ਆ, ਛੋਟੇ ਨੇ ਸਾਈਜ਼ 'ਚ। ਬਾਕੀ ਆ ਇੱਧਰ ਵਾਲਾ ਜਿਹੜਾ ਹਰਾ ਜਿਹਾ, ਉਹਦੇ ਵਿੱਚੋਂ ਤਾਂ ਗਰਾਰੀਆਂ ਜਿਹੀਆਂ ਉਵੇਂ ਦੀਆਂ ਹੀ ਆ ਜਿਵੇਂ ਦਾ ਵੱਡਾ ਹੁੰਦਾ ਸੀਗਾ ਆਪਣੇ ਉੱਥੇ ਇੰਡੀਆ, ਜਿਹੜਾ ਉਹ ਬਲਦਾਂ ਜਿਹਾ ਨਾਲ ਚੱਲਦਾ ਹੁੰਦਾ ਸੀ, ਚਰੱਖੜੀ ਜਾਂ ਹੱਥਾਂ ਨਾਲ ਗੇੜੀ ਦਾ ਹੁੰਦਾ ਸੀਗਾ। ਇੱਧਰ ਵੀ ਸੰਗਤਾਂ ਦਾ ਪੂਰਾ ਜ਼ੋਰ ਆ, ਕਿੱਥੋਂ ਤੱਕ ਲਾਈਨ ਲਾਈ ਹੋਈ ਆ ਬਸ ਰੋਹ ਦੀ ਉਡੀਕ 'ਚ। ਰੋਹ ਨੂੰ ਫਿਰ ਬਾਈ ਪੰਜਾਬੀ ਹੋਈਏ, ਦਿਲ ਤਾਂ ਕਰ ਹੀ ਆਉਂਦਾ, ਦੇਖ ਕੇ ਮੂੰਹ 'ਚੋਂ ਪਾਣੀ ਤਾਂ ਡਿੱਗ ਹੀ ਪੈਂਦਾ ਹੈ। ਇਹ ਵੇਲਣਾ ਵੇਖ ਕੇ ਨਾ ਇੱਕ ਗੱਲ ਯਾਦ ਆ ਗਈ ਤੁਹਾਨੂੰ, ਥੋੜ੍ਹੇ ਕੁ ਦਿਨਾਂ 'ਚ ਇੱਕ ਹੋਰ ਨਵੇਂ ਜ਼ਮਾਨੇ ਦਾ ਵੇਲਣਾ ਵਿਖਾਉਂਦੇ ਆ, ਚਿੰਚੀਆਂ ਦੀਆਂ ਦੁਕਾਨਾਂ ਜਿਹੀਆਂ 'ਤੇ ਹੁੰਦਾ। ਉਹ ਵੀ ਬਾਹਲੀ ਛੇਤੀ ਰੋਹ ਕੱਢਦਾ, ਉਹਨਾਂ ਦਾ ਸੌਖੀ ਨਿਕਲ ਆਉਂਦੀ, ਜਿਵੇਂ ਇਹਦੇ 'ਚ ਤਾਂ ਬਾਈ ਨੂੰ ਗੰਨੇ 'ਚ ਧੱਕਣੇ ਪੈ ਰਹੇ ਨੇ ਨਾ ਜ਼ੋਰ ਨਾਲ, ਉਹਦਾ ਬਸ ਐ ਮਿੰਟੋ ਮਿੰਟ ਹੀ ਕੱਢੀ ਆਉਂਦਾ। ਬਸ ਦੇਖੂੰਗਾ ਵੀਕਐਂਡ ਗਿਆ ਨਾ ਮਾਰਕੀਟ, ਉਹਦੀ ਵੀਡੀਓ ਬਣਾ ਕੇ ਲਿਆਉਂਗਾ, ਵਿਖਾਊਂਗਾ ਤੁਹਾਨੂੰ ਸਾਰਿਆਂ ਨੂੰ।
ਮੈਂ ਘਰੇ ਵੀ ਚਲਾ ਸਕਦਾ, ਤੁਹਾਡੇ ਮਗਰ ਮੈਂ ਘਾਹ ਵਾ ਜਾਂ ਸਾਡੇ ਸਾਡੇ ਨਾਲ ਕੱਚਾ ਥਾਂ ਤੇ ਚੱਲ ਸਕਦਾ ਹੈ।
ਨਹੀਂ, ਸੜਕ ਤੇ ਚਲਾ ਲਾਂਗੇ। ਨਹੀਂ, ਸੜਕ ਤੇ ਚਲਾ ਲਾਂਗੇ। ਸੜਕ ਨਹੀਂ ਜਿਹੜੀ ਸਾਡੇ ਘਰ ਦੀ।
ਕਿੰਨਾ ਟਾਈਮ ਚੱਲਦਾ?
ਹੂੰ, ਗੁਰਪੁਰਬ ਤੇ ਚਲਾਵਾਂਗੇ।
ਮੇਰਾ ਪਟਾਕਾ ਪਾਉਂਦੇ ਕੀ ਰਹੀ ਕੀ ਰਹੀ ਚਾਰ ਤਿੰਨ ਚਾਰ ਮਿੰਟ ਚੱਲਦਾ।
ਚਲੋ ਚੱਲੀਏ। ਬੰਦ ਕਾ ਟਾਈਮ ਕਿੰਨਾ ਗਿਆ? ਅਰੇ ਪੌਣੇ ਨੌ ਹੋ ਗਏ। ਨੌ।
ਰੌ ਨਹੀਂ ਪੀਣੀ।
ਆ ਲੈ ਰੋਜ਼।
ਹੂੰ।
ਆਜੋ, ਉਹ ਖੜੇ ਭੈਣ ਨਾਲਾ ਦੀ ਰੋਟੀ ਨਹੀਂ ਲਾਇਆ।
ਸੰਗਤ ਦਾ ਪੈਣ ਲੱਗ ਗਿਆ ਹੌਲੀ ਹੌਲੀ ਫਰਕ, ਕਾਫੀ ਘੱਟ ਗਈ ਅੱਗੇ ਨਾਲੋਂ ਤਾਂ ਸੰਗਤ। ਇੱਧਰ ਤੁਸੀਂ ਵੇਖਿਆ ਹੀ ਹੋਣਾ ਸ਼ੁਰੂ 'ਚ ਕਿਵੇਂ ਕੁਰਬਲ ਕੁਰਬਲ ਹੋਈ ਪਈ ਸੀਗੀ।
ਮੁਸਲਮਾਨ ਭਾਈ ਵੀ ਆਏ ਹੋਏ ਅੱਜ ਗੁਰਦੁਆਰਾ ਸਾਹਿਬ ਫੈਮਲੀਆਂ ਆਪਣੀਆਂ ਨਾਲ, ਜੋੜੀਆਂ ਜੋੜੀਆਂ ਨੇ, ਪਤਾ ਨਹੀਂ ਕਿਹੜੀ ਕੰਟਰੀ ਦੇ ਨੇ, ਕਾਫੀ ਟਾਈਮ ਤੋਂ ਆਏ ਹੋਏ, ਰੌਣਕ ਮੇਲਾ ਜਿਹਾ ਦੇਖੀ ਜਾਂਦੇ, ਫੋਟੋਆਂ ਖਿੱਚੀ ਜਾਂਦੇ ਨੇ। ਚਲੋ ਵੀ ਮਿੱਤਰੋ, ਚਲੀਏ ਘਰ ਨੂੰ। ਦਿਲ ਤਾਂ ਨਹੀਂ ਕਰੀ ਜਾਂਦਾ ਸੀਗਾ ਘਰ ਜਾਣ ਨੂੰ, ਰੌਣਕ ਮੇਲੇ 'ਚ ਸਵਾਦ ਹੀ ਇੰਨਾ ਆਉਂਦਾ ਪਿਆ ਸੀ ਅਤੇ। ਪਰ ਚਲੋ ਟਾਈਮ ਕਾਫੀ ਹੋ ਗਿਆ ਵੈਸੇ ਵੀ, ਹੁਣ ਸੰਗਤ ਲਗਭਗ ਚਲੀ ਗਈ ਸਾਰੀ, ਥੋੜ੍ਹੀ ਬਹੁਤੀ ਰਹਿ ਗਈ ਆ ਜਾਂ ਜੇ ਕਈ ਜਿਹੜੇ ਕੰਮਾਂ ਕੁੰਮਾਂ ਤੋਂ ਲੇਟ ਫਰੀ ਹੋਏ ਆ। ਗੱਡੀਆਂ ਗੁੱਡੀਆਂ ਤਾਂ ਉੱਦਾਂ ਲੱਗੀਆਂ ਹੋਈਆਂ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਹੀ ਮਤਲਬ ਦੂਜੀ ਸਾਈਡ ਆ ਸੜਕ 'ਤੇ ਆ, ਸਾਹਮਣੇ ਮਸਜਿਦ ਆ। ਇਹ ਪਤਾ ਨਹੀਂ ਇਰਾਨ ਵਾਲਿਆਂ ਦੀ ਸ਼ਾਇਦ ਹੈ ਕਿ ਪਾਕਿਸਤਾਨ ਵਾਲਿਆਂ ਦੀ। ਗਏ ਸੀਗੇ ਇੱਕ ਵਾਰੀ ਅਸੀਂ ਅੰਦਰ ਵੇਖਣ ਮਾਹੌਲ ਚਾਲ ਵੀ ਚਲੋ ਵੇਖ ਕੇ ਆਉਂਦੇ ਹਾਂ, ਹਰ ਧਰਮ ਦਾ ਵੇਖਣਾ ਚਾਹੀਦਾ। ਪੁੱਛਿਆ ਸੀਗਾ ਉਦੋਂ, ਪਰ ਯਾਦ ਯੂਦ ਭੁੱਲ ਗਿਆ, ਕਾਫੀ ਟਾਈਮ ਹੋ ਗਿਆ। ਕੌਫੀ ਤਾਂ ਨਹੀਂ ਲੈਣੀ? ਹਾਂ, ਕਿਉਂ? ਜਦੋਂ ਆਏ ਸੀਗੇ ਤਾਂ ਉਦੋਂ ਇੱਥੇ ਗੱਡੀਆਂ ਹੀ ਗੱਡੀਆਂ ਸੀਗੀਆਂ ਅਤੇ ਸੰਗਤ ਵੀ ਇੰਨੀ ਸੀਗੀ। ਅਤੇ ਹੁਣ ਜਾਂਦੀ ਵਾਰ ਨੂੰ ਵਿਹਲ ਹੋ ਗਿਆ ਸਾਰਾ ਹੀ। ਅਸੀਂ ਮੈਨੂੰ ਲੱਗਦਾ ਲਗਭਗ ਸਾਰਿਆਂ ਨੂੰ ਤੋਰ ਕੇ ਹੀ ਨਿਕਲੇ ਹਾਂ ਉੱਥੋਂ। ਇਹ ਮਿੱਤਰੋ ਉਹੀ ਸੜਕ ਹੈ ਜਿੱਥੋਂ ਟੱਪ ਕੇ ਲੰਘੇ ਸੀਗੇ ਨਾ ਗੱਡੀਆਂ ਦੇ ਵਿੱਚ ਦੀ, ਗੱਡੀਆਂ ਹੀ ਗੱਡੀਆਂ ਸੀਗੀਆਂ। ਅਤੇ ਹੁਣ ਦੇਖ ਲਓ ਇੱਥੇ ਵੀ ਕਿਤੇ ਸਿੰਗਲ ਗੱਡੀ ਨਹੀਂ ਰਹਿ ਗਈ। ਉਦੋਂ ਉਹ ਪਿੱਛੇ ਕਿੱਥੇ ਤੱਕ ਲਾਈਨਾਂ ਲੱਗੀਆਂ ਸੀਗੀਆਂ। ਅਤੇ ਚਲੋ ਠੀਕ ਹੈ ਮਿੱਤਰੋ, ਇਹ ਸੀਗਾ ਆਸਟ੍ਰੇਲੀਆ ਦੇ ਸ਼ਹਿਰ ਬ੍ਰਿਸਬੇਨ ਦੀ ਦੀਵਾਲੀ ਦਾ ਰੌਣਕ ਮੇਲਾ। ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ।
ਅਤੇ ਨਾਲ ਰੌਣਕ ਮੇਲਾ ਵਿਖਾਇਆ। ਅਤੇ ਉਮੀਦ ਆ ਕਿ ਤੁਹਾਨੂੰ ਆਨੰਦ ਆਇਆ ਹੋਊਗਾ, ਮਜ਼ਾ ਆਇਆ ਹੋਊਗਾ ਸਾਰਾ ਰੌਣਕ ਮੇਲਾ ਵੇਖ ਕੇ। ਇੱਥੇ ਬਸ ਇੱਦਾਂ ਹੀ ਮਨਾਈ ਜਾਂਦੀ ਹੈ ਦੀਵਾਲੀ। ਗੁਰਦੁਆਰਾ ਸਾਹਿਬ ਆਉਂਦੇ ਨੇ ਲੋਕ, ਮੱਥਾ ਟੇਕਦੇ ਨੇ, ਨਾਲ ਚਲੋ ਰੌਣਕ ਮੇਲਾ ਵੇਖਦੇ ਨੇ, ਮਾੜੇ ਮੋਟੇ ਨਾਲ ਪਟਾਕੇ ਚਲਾ ਲੈਂਦੇ ਨੇ। ਚਲੋ ਠੀਕ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਂਡ ਤੱਕ ਵੀਡੀਓ ਨੂੰ ਵੇਖਣ ਲਈ, ਅਤੇ ਜਲਦੀ ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਅਤੇ ਕਰ ਦਿਓ ਸਪੋਰਟਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮਿੱਤਰੋ।